Punian Farm Punjab channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਵਿੱਚ ਇੱਕ ਆਪਾਂ ਝੋਟੀ ਲੈ ਕੇ ਆਏ ਆ, ਦੂਜੇ ਸੂਏ ਸੂਣਾ, ਘਰੇਲੂ ਝੋਟੀ ਆਪਣੇ ਕੋਲ ਹੀ ਆ, ਪਿੰਡ ਜਲਾਲਦੀਵਾਲ ਨੇੜੇ ਰਾਏਕੋਟ। ਪਹਿਲੇ ਸੂਏ 12 ਕਿਲੋ ਦੁੱਧ ਦਾ ਰਿਕਾਰਡ ਆ। ਆਪਾਂ ਗੇੜਾ ਵਗੈਰਾ ਦੇਵਾਂਗੇ ਤੇ 10 ਦਿਨ ਤਕਰੀਬਨ ਲੈਂਦੀ ਆ। ਲੈ ਤਕਰੀਬਨ ਹੀ ਕਰਾਂ ਰਾਜੂ, ਗੇੜਾ ਦਵਾ ਦੇ ਕਰਾ। ਤੇ ਤਕਰੀਬਨ 10-12 ਦਿਨ ਹਜੇ ਲੈ ਜੂਗੀ। ਜਿਸ ਹਿਸਾਬ ਨਾਲ ਤੁਸੀਂ ਬਣਤਰ ਦੇਖ ਲਓ ਲੇਵੇ ਦੀ, ਐਨ ਧਾਰ ਪੂਰੀ ਪੋਲੀ ਆ, ਰੂੰ ਵਰਗੀ ਧਾਰ ਹੋਊਗੀ। ਚੱਲ ਚੱਲ, ਰੂੰ ਵਰਗੀ ਧਾਰ ਆ, ਐਨ ਪੋਲੀ ਆ। ਬਣਤਰ ਵਗੈਰਾ ਤੁਹਾਨੂੰ ਦਿਖਾਉਣਾ ਗੇੜਾ ਕਢਾ ਕੇ, ਥੋੜੀ ਜਿਹੀ ਜੱਖਦੀ ਆ। ਚੱਲ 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 ਚੱਲ, ਗੇੜਾ ਵੀ ਕਢਾਵਾਂਗੇ ਆਪਾਂ। ਚੱਲ ਚੱਲ, ਆ ਦੇਖੋ ਸਿੰਗਾਂ ਦੀ ਕੁੰਡੀ ਆ। ਦੂਜੇ ਸੂਏ ਸੂਣਾਗਾ, ਦੂਜੇ ਸੂਏ ਸੂਣਾ। ਪਹਿਲੇ ਸੂਏ 12 ਕਿਲੋ ਦੁੱਧ ਦਾ ਰਿਕਾਰਡ ਸੀਗਾ। ਤੇ ਬਣਤਰ ਵਗੈਰਾ ਦੇਖ ਲਓ, ਲੇਵਾ ਵਗੈਰਾ ਦੇਖ ਲਓ। ਚੱਲ ਮੋੜ ਦਾ ਰਾਜੂ ਕਰਾ, ਇੱਧਰ ਹੀ ਮੋੜ ਦਾ ਉੱਪਰ ਦੀ। ਹਾਂ, ਪਿੰਡ ਜਲਾਲਦੀਵਾਲ ਨੇੜੇ ਰਾਏਕੋਟ। ਚੱਲ ਚੱਲ, ਮੋੜ ਦੇ ਮੋੜ ਦੇ। ਤੇ ਆ ਦੇਖੋ ਐਨ ਪੂਰੀ ਸੁਨੱਖੀ ਆ, ਦੂਜੇ ਸੂਏ ਝੋਟੀ ਆ। ਤੇ ਬਣਤਰ ਵਗੈਰਾ ਦੇਖ ਲਓ, ਕੁੰਡੇ ਸਿੰਗ ਆ। ਤੇ ਜੇ ਕਿਸੇ ਮੇਰੇ ਵੀਰ ਨੂੰ ਲੈਣੀ ਆ, ਪਸੰਦ ਆਉਂਦੀ ਤਾਂ ਆਪਣੇ ਨਾਲ ਕੰਟੈਕਟ ਕਰ ਲਓ। 9877434800 ਮੋਬਾਈਲ ਨੰਬਰ, 9887484800, ਪਿੰਡ ਜਲਾਲਦੀਵਾਲ ਨੇੜੇ ਰਾਏਕੋਟ। ਐਨ ਦੂਜੇ ਸੂਏ ਸੂਣਾ ਤੇ ਪਹਿਲੇ ਸੂਏ 12 ਕਿਲੋ ਦਾ ਰਿਕਾਰਡ ਸੀ। ਆਪਾਂ ਉਮੀਦ ਕਰ ਸਕਦੇ ਹਾਂ ਵੀ 14 ਕਿਲੋ ਇਸ ਵਾਰ ਦਊਗੀ ਦਊਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ ਦੋਸਤੋ।